ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਨਿੱਕ- ਸੁੱਕ ਦਾ ਸਾਗ। ਆਪਾਂ ਚਲਾਈ ਲਈ ਥੋੜ੍ਹੀ ਜੀ, ਕੁਝ ਇੱਟ ਸਿੱਟ ਤੇ ਕੁਝ ਆਪਾਂ ਪਾਲਕ ਲਈ। ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਲੈ ਆਉਂਦੇ ਹਾਂ। ਸਾਗ ਧੋ ਕੇ ਚੰਗੀ ਤਰ੍ਹਾਂ ਲੈ ਆਂਦਾ, ਹੁਣ ਇਹਨੂੰ ਕੱਟ ਲੈਂਦੇ ਹਾਂ। ਸਾਗ ਆਪਾਂ ਸਾਰਾ ਕੱਟ ਲਿਆ ਹੁਣ। ਹੁਣ ਆਪਾਂ 3 ਕੁ ਪਾ ਪਾਣੀ ਪਾ ਲੈਂਦੇ ਪਤੀਲੇ 'ਚ ਤੇ ਨਾਲ ਹੀ ਆਪਾਂ ਅੱਧੀ ਕੁ ਕੌਲੀ ਦਾਲ ਦੀ ਲਈ, ਛੋਲਿਆਂ ਦੀ ਦਾਲ। ਇਹਨੂੰ ਆਪਾਂ ਧੋ ਕੇ ਨਾਲ ਹੀ ਪਾ ਲੈਂਦੇ ਉਹ ਵੀ ਦਾਲ ਵੀ। ਨਾਲ ਹੀ ਆਪਾਂ ਸਾਗ ਪਾ ਦਿੰਦੇ। ਆਪਾਂ ਅੱਗ ਬਾਲ ਲਈ ਸੀ ਚੁੱਲ੍ਹੇ 'ਤੇ ਤੇ ਹੁਣ ਇਹਨੂੰ ਧਰ ਦਿੰਨੇ ਆ। ਇਸੇ ਤਰ੍ਹਾਂ ਆਪਾਂ ਰਿੰਨਦੇ ਰਵਾਂਗੇ ਇਹਨੂੰ, ਥੋੜ੍ਹਾ ਟਾਈਮ ਲੱਗੇਗਾ ਰਿੱਝਣ ਲੱਗਿਆ। ਜਿੰਨੀ ਦੇਰ ਤੱਕ ਗਲ ਨਹੀਂ ਜਾਂਦਾ, ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ, ਉਨੀ ਦੇਰ ਤੱਕ ਆਪਾਂ ਰਿੰਨਾਂਗੇ। ਵਿੱਚੋਂ ਵਿੱਚੋਂ ਹਿਲਾਉਂਦੇ ਰਵਾਂਗੇ ਆਪਾਂ ਇਹਨੂੰ। ਜਦੋਂ ਅੱਧਾ ਕੁ ਸਾਗ ਆਪਣਾ ਬਣ ਗਿਆ, ਫਿਰ ਆਪਾਂ ਕੁਝ ਲਸਣ ਦੀਆਂ ਕਲੀਆਂ, ਕੁਝ ਹਰੀਆਂ ਮਿਰਚਾਂ ਤੇ ਇੱਕ ਪਿਆਜ਼ ਆਪਾਂ ਇਸੇ ਤਰ੍ਹਾਂ ਪਾ ਦਾਂਗੇ ਇਹਦੇ ਵਿੱਚ ਕੱਚਾ ਹੀ। ਨਾਲ ਹੀ ਆਪਾਂ ਨਮਕ ਪਾ ਦਿੰਨੇ। ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਨੇ ਸਾਗ ਨੂੰ, ਮਿਰਚਾਂ ਪਿਆਜ਼ ਮਿਕਸ ਹੋ ਜਾਣਗੇ। ਆਪਾਂ ਰਿੱਝਣ ਲਈ ਰੱਖ ਦਿੰਨੇ ਫੇਰ ਇਹਨੂੰ। ਸਾਗ ਆਪਣਾ ਰਿੱਝਦਾ ਪਿਆ, ਹੁਣ ਆਪਾਂ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ। ਸਾਗ ਆਪਣਾ ਰਿੱਝ ਗਿਆ, ਹੁਣ ਆਪਾਂ ਇਹਨੂੰ ਘੋਟ ਲੈਂਦੇ ਹਾਂ।
ਸਾਗ ਆਪਾਂ ਕੁਝ ਹੱਦ ਤੱਕ ਘੋਟ ਲਿਆ। ਹੁਣ ਆਪਾਂ ਥੋੜ੍ਹਾ ਜਿਹਾ ਅੱਲਣ ਪਾ ਦਿੰਦੇ ਹਾਂ, ਕਣਕ ਦੇ ਆਟੇ ਦਾ ਪਾਵਾਂਗੇ ਅੱਲਣ। ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਖਿਲਾਰ ਕੇ ਉੱਤੋਂ ਘੋਟੀ ਜਾਵਾਂਗੇ। ਸਾਗ ਦੇ ਹਿਸਾਬ ਨਾਲ ਹੀ ਅੱਲਣ ਪਾਵਾਂਗੇ, ਜਿੰਨਾ ਕੁ ਸਾਗ ਉਸ ਹਿਸਾਬ ਨਾਲ 2-3 ਮੁੱਠੀਆਂ ਆਪਾਂ ਪਾ ਦਾਂਗੇ। ਸਾਗ ਆਪਣਾ ਵਧੀਆ ਬਣ ਗਿਆ ਘੋਟ ਕੇ ਐਨ। ਤੇ ਹੁਣ ਆਪਾਂ ਤੜਕਾ ਲਾ ਲੈਂਦੇ ਹਾਂ। ਤੇਲ ਦਾ ਵੀ ਲਾ ਸਕਦੇ ਹਾਂ, ਪਰ ਆਪਾਂ ਦੇਸੀ ਘਿਓ ਦਾ ਤੜਕਾ ਲਾਵਾਂਗੇ। ਥੋੜ੍ਹਾ ਜਿਹਾ ਘਿਓ ਪਾ ਲੈਂਦੇ ਕੜਛੀ। ਇਹਦੇ ਵਿੱਚ ਥੋੜ੍ਹਾ ਜਿਹਾ ਲਸਣ ਆਪਾਂ ਇਸ ਤਰ੍ਹਾਂ ਪਾ ਲੈਂਦੇ, ਕੁਝ ਆਪਾਂ ਪਹਿਲਾਂ ਪਾ ਦਿੱਤਾ ਸੀ ਲਸਣ, ਥੋੜ੍ਹਾ ਜਿਹਾ ਪਹਿਲਾਂ ਆਪਾਂ ਲਸਣ ਪਾ ਲੈਂਦੇ ਹਾਂ। ਲਸਣ ਭੁੱਜ ਗਿਆ, ਹੁਣ ਆਪਾਂ ਪਿਆਜ਼ ਪਾ ਦਿੰਦੇ ਹਾਂ। ਤੜਕਾ ਆਪਣਾ ਭੁੱਜ ਗਿਆ। ਹੁਣ ਆਪਾਂ ਸਾਗ ਦੇ ਵਿੱਚ ਪਾ ਦਿੰਦੇ ਤੜਕਾ। ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਂਦੇ ਹਾਂ ਤੇ ਸਾਗ ਆਪਣਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਸਵਾਦ ਬਣਦਾ, ਤੁਸੀਂ ਵੀ ਇਸ ਤਰ੍ਹਾਂ ਟਰਾਈ ਜ਼ਰੂਰ ਕਰਿਓ।